ਬੁੱਲੇ ਸ਼ਾਹ ਕੀ ਕਹਿੰਦੇ? ਫਿਰ ਬੁੱਲੇ ਸ਼ਾਹ ਕਹਿੰਦੇ, ਨਾ ਫਕੀਰੀ ਚੰਗੀ ਹੈ, ਨਾ ਮਾਲ ਚੰਗਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਉਹ ਕਹਿੰਦੇ, ਤੂੰ ਪੁੱਛ ਰਿਹਾ ਹੈ ਫਕੀਰੀ ਚੰਗੀ ਹੈ ਜਾਂ ਮਾਲਦਾਰ ਹੋਣਾ ਚੰਗਾ ਹੈ, ਦੌਲਤਮੰਦ ਹੋਣਾ ਚੰਗਾ ਹੈ। ना फकीर होना अच्छा है, ना फकीर होना अच्छा है, ना माल अच्छा है, मुर्शद जिस हाल में रखे वही हाल अच्छा है। ਉਹ ਬੁੱਲੇ ਸ਼ਾਹ ਕਹਿੰਦੇ, ਨਾ ਮੈਨੂੰ ਅਮੀਰੀ ਨਾਲ ਮਤਲਬ ਹੈ, ਨਾ ਗਰੀਬੀ ਨਾਲ। ਨਾ ਅਮੀਰੀ ਚੰਗੀ ਹੈ, ਨਾ ਗਰੀਬੀ ਚੰਗੀ ਹੈ। ਮੈਨੂੰ ਤਾਂ ਭਾਈ ਮੇਰਾ ਯਾਰ ਜਿਸ ਹਾਲ 'ਚ ਰੱਖੇ, ਉਹ ਹਾਲ ਉਹੀ ਚੰਗਾ ਹੈ, ਕਿਉਂਕਿ ਉਹ ਧੁੱਪੇ ਬਿਠਾ ਦੇਵੇ ਤਾਂ ਮੇਰੇ ਵਾਸਤੇ ਧੁੱਪ ਚੰਗੀ ਹੈ, ਉਹ ਛਾਵੇਂ ਬਿਠਾ ਦੇਵੇ ਤਾਂ ਮੇਰੇ ਵਾਸਤੇ ਛਾਂ ਚੰਗੀ ਹੈ। ਕਈ ਵਾਰ ਦੇਖਦੇ ਨਾ ਕਿ ਡਾਕਟਰ ਦੇਖਦਾ ਹੈ ਸਾਡੇ ਸਰੀਰ ਦੀ ਹਾਲਤ ਨੂੰ। ਕਈ ਵਾਰ ਡਾਕਟਰ ਦੇਖਦਾ ਕਿ ਇਹਦੇ ਅੰਦਰ ਵਿਟਾਮਿਨ ਡੀ ਦੀ ਕਮੀ ਹੈ, ਤਾਂ ਡਾਕਟਰ ਕਹਿੰਦੇ, ਭਾਈ ਧੁੱਪੇ ਬੈਠਿਆ ਕਰ, ਤੇਰੇ ਵਾਸਤੇ ਧੁੱਪ ਚੰਗੀ ਹੈ, ਧੁੱਪੇ ਬੈਠੇਗਾ ਤਾਂ ਤੇਰੀ ਇਹ ਕਮੀ ਦੂਰ ਹੋ ਜਾਏਗੀ। ਔਰ ਕਈਆਂ ਨੂੰ ਕਿਹਾ ਜਾਂਦਾ ਹੈ ਕਿ ਭਾਈ ਤੂੰ ਧੁੱਪ ਤੋਂ ਬਚਣਾ ਹੈ, ਕਿਉਂਕਿ ਤੇਰੀ ਸਕਿਨ ਤੇ ਐਲਰਜੀ ਹੈ, ਜੇ ਧੁੱਪੇ ਬੈਠੇਗਾ ਤਾਂ ਚੁੱਭੇਗੀ ਧੁੱਪ, ਇਸ ਲਈ ਤੂੰ ਧੁੱਪ 'ਚ ਨਹੀਂ ਨਿਕਲਣਾ, ਤੂੰ ਛਾਵੇਂ ਹੀ ਰਹਿਣਾ ਹੈ। ਕਿਉਂਕਿ ਜਿੱਦਾਂ ਡਾਕਟਰ ਸਾਡੇ ਸਰੀਰ ਦੀ ਅਵਸਥਾ ਨੂੰ ਦੇਖ ਕੇ ਹਾਲਾਤ ਦੱਸਦਾ ਹੈ ਕਿ ਤੇਰੇ ਵਾਸਤੇ ਧੁੱਪ ਚੰਗੀ, ਗਰਮੀ ਚੰਗੀ, ਸਰਦੀ ਚੰਗੀ, ਕਿਹੜਾ ਮੌਸਮ ਚੰਗਾ ਹੈ, ਤਾਂ ਹੁਣ ਜ਼ਰਾ ਗੌਰ ਕਰਨਾ, ਇਸੇ ਤਰ੍ਹਾਂ ਉਹ ਮੁਰਸ਼ਦ ਉਹ ਸਾਡੀ ਰੂਹ ਨੂੰ ਦੇਖ ਕੇ, ਸਾਡੇ ਮਨ ਨੂੰ ਦੇਖ ਕੇ, ਸਾਡੇ ਅੰਦਰਲੇ ਹਾਲਾਤ ਨੂੰ ਦੇਖ ਕੇ ਦੱਸਦਾ ਕਿ ਭਾਈ ਤੇਰੇ ਵਾਸਤੇ ਕੀ ਚੰਗਾ ਹੈ। ਤਾਂ ਬੁੱਲੇ ਸ਼ਾਹ ਕਹਿੰਦੇ, ਬਸ ਜੋ ਮੁਰਸ਼ਦ ਜਿਸ ਹਾਲ ਵਿੱਚ ਉਹ ਰਾਜੀ ਹੋਵੇ, ਸਾਡਾ ਤਾਂ ਉਹੀ ਹਾਲ ਚੰਗਾ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਇਹ ਦੇਖੋ ਕਿ ਉਹਦੀ ਰਜ਼ਾ ਕੀ ਹੈ, ਉਸ ਮਾਲਕ ਦੀ, ਉਹ ਪ੍ਰਮਾਤਮਾ, ਉਹ ਪ੍ਰਭੂ ਦੀ ਜੋ ਰਜ਼ਾ ਅੰਦਰ ਚੱਲਦੇ ਆ ਨਾ, ਉਹ ਸਭ ਕੁਝ ਲੈ ਜਾਂਦੇ ਆ। ਇਸੇ ਲਈ ਤਾਂ ਸੰਤ ਨਰਾਇਣ ਸਵਾਮੀ ਨੇ ਵੀ ਆਪਣੀ ਬਾਣੀ 'ਚ ਕਿਹਾ ਹੈ। ਜ਼ਰਾ ਸਮਝਣਾ, ਸੰਤ ਨਰਾਇਣ ਸਵਾਮੀ ਕੀ ਕਹਿੰਦੇ ਆ। ਉਹਨਾਂ ਦਾ ਬੜਾ ਪਿਆਰਾ ਇੱਕ ਸ਼ਬਦ ਹੈ ਕਿ ਨਾਰਾਇਣ ਸਤਸੰਗ ਆ। ਉਹ ਕਹਿੰਦੇ, ਐ ਪਿਆਰੇ, ਸਤਸੰਗ ਵਿੱਚ ਆ, ਸਤਸੰਗ ਵਿੱਚ ਬੈਠ। ਹੁਣ ਕਿਉਂ ਆਣਾ ਹੈ ਸਤਸੰਗ ਵਿੱਚ? ਕਿਉਂ ਬੈਠਣਾ ਹੈ ਸਤਸੰਗ ਵਿੱਚ? ਕਿਉਂ ਆਵਾਜ਼ ਦੇ ਰਿਹਾ ਨਰਾਇਣ ਸਵਾਮੀ? ਕਿਉਂਕਿ ਇੱਕ ਬਹੁਤ ਬੜੇ ਸੰਤ ਹੋਏ ਆ ਨਰਾਇਣ ਸਵਾਮੀ, ਜ਼ਰਾ ਧਿਆਨ ਦੇਣਾ। ਉਹ ਆਵਾਜ਼ ਦੇ ਰਹੇ ਹੈ ਕਿ ਨਾਰਾਇਣ ਸਤਸੰਗ ਆ, ਸੀਖ ਆਨੰਦ ਕੀ ਰੀਤ। ਕਹਿੰਦੇ ਸੰਤਾਂ ਦੀ ਸੰਗਤ ਵਿੱਚ ਆ ਔਰ ਉੱਥੇ ਬਹਿ ਕੇ ਆਨੰਦ ਦੀ ਕਲਾ ਸਿੱਖ, ਆਨੰਦ ਦੀ ਰੀਤ ਸਿੱਖ, ਕਿਉਂਕਿ ਤੂੰ ਕਿੱਦਾਂ ਆਨੰਦ ਨੂੰ ਪਾ ਸਕਦਾ ਹੈ, ਤੇਰੇ ਜੀਵਨ 'ਚ ਕਿੱਦਾਂ ਆਨੰਦ ਹੋ ਸਕਦਾ ਹੈ, ਤੇਰੀ ਜ਼ਿੰਦਗੀ ਕਿੱਦਾਂ ਸਫਲ ਹੋ ਸਕਦੀ ਹੈ, ਇਹ ਤਰੀਕੇ ਜਿਹੜੇ ਹੈ ਨਾ, ਇਹ ਸਤਸੰਗ ਵਿੱਚ ਹੀ ਸਿਖਾਏ ਜਾਂਦੇ ਹੈ। ਇਸ ਲਈ ਉਹਨਾਂ ਨੇ ਅਗਲੀ ਲਾਈਨ 'ਚ ਕੀ ਕਿਹਾ ਕਿ ਤੇਰੀ ਉਮਰ ਕਿੱਦਾਂ ਬੀਤਦੀ ਜਾ ਰਹੀ ਹੈ। ਇਸ ਲਈ ਉਹ ਕਹਿੰਦੇ, ਨਾਰਾਇਣ ਸਤਸੰਗ ਆ, ਸੀਖ ਆਨੰਦ ਕੀ ਰੀਤ, दुख दर्द भय चिंता में गई उम्र तेरी बीत। ਉਹ ਕਹਿੰਦੇ ਦੁੱਖ ਵਿੱਚ, ਦਰਦ ਵਿੱਚ, ਭੈ ਵਿੱਚ, ਭੈ ਯਾਨੀ ਡਰ ਵਿੱਚ ਔਰ ਚਿੰਤਾ ਕਰਦਿਆਂ ਕਰਦਿਆਂ ਤੇਰੀ ਸਾਰੀ ਉਮਰ ਉਹ ਬੀਤ ਗਈ ਹੈ। ਕਿ ਇਦਾਂ ਹੀ ਆਪਣੀ ਜ਼ਿੰਦਗੀ ਗਵਾਏਗਾ? ਹੁਣ ਥੋੜਾ ਜ਼ਿੰਦਗੀ ਦਾ ਆਨੰਦ ਲੈ ਲੈ, ਸਿੱਖ ਲੈ ਕਲਾ, ਸਿੱਖ ਲੈ ਉਹ ਤਰੀਕਾ ਕਿ ਕਿੱਦਾਂ ਜੀਵਨ 'ਚ ਆਨੰਦ ਪਾਇਆ ਜਾਂਦਾ ਹੈ। ਇਹ ਤਾਂ ਜ਼ਰਾ ਸੱਚ ਦੱਸਿਓ, ਅੱਜ ਤੱਕ ਤੁਹਾਡੀ ਉਮਰ ਕਿੱਦਾਂ ਗੁਜ਼ਰੀ ਹੈ? ਜਿੱਦਾਂ ਉਹਨਾਂ ਨੇ ਕਿਹਾ ਦੁੱਖ ਦਰਦ, ਦੁੱਖ ਦਰਦ ਭੈ ਚਿੰਤਾ ਮੇ ਗਈ ਉਮਰ ਤੇਰੀ। ਇਹ ਚਾਰ ਚੀਜ਼ਾਂ, ਇੱਕ ਦੁੱਖ, ਦੂਜਾ ਦਰਦ। ਹੁਣ ਜਿਹੜਾ ਦੁੱਖ ਦੀ ਗੱਲ ਆਂਦੀ ਹੈ, ਦਰਦ ਦੀ ਗੱਲ ਆਂਦੀ ਹੈ, ਭੈ ਦੀ ਗੱਲ ਆਂਦੀ ਹੈ, ਚਿੰਤਾ ਦੀ ਗੱਲ ਆਂਦੀ ਹੈ, ਤਾਂ ਫਰਕ ਦੇਖੋ ਕੀ ਹੈ ਇਹਦੇ ਚ। ਦੁੱਖ ਦਰਦ ਵਿੱਚ ਫਰਕ ਕੀ ਹੈ? ਦੁੱਖ ਅਲੱਗ ਚੀਜ਼ ਹੈ, ਦਰਦ ਅਲੱਗ ਚੀਜ਼ ਹੈ। ਦਰਦ ਕਦੋਂ ਹੁੰਦਾ? ਜਦੋਂ ਸਾਡੀ ਬਾਡੀ ਨੂੰ ਕੋਈ ਸੱਟ ਚੋਟ ਲੱਗਦੀ ਹੈ, ਸਾਡਾ ਸਿਰ ਦਰਦ ਹੋਵੇ, ਪੇਟ ਦਰਦ ਹੋਵੇ, ਇਹੀ ਕਹਿੰਦੇ ਹਾਏ ਮੇਰਾ ਪੇਟ ਦਰਦ ਕਰ ਰਿਹਾ ਹੈ, ਮੇਰਾ ਸਿਰ ਦਰਦ ਕਰ ਰਿਹਾ, ਮੇਰੇ ਪੂਰੇ ਬਦਨ 'ਚ ਦਰਦ ਹੋ ਰਹੀ ਹੈ। ਦਰਦ ਅਲੱਗ ਚੀਜ਼ ਹੈ। ਜਦੋਂ ਸਰੀਰ ਨੂੰ ਕੋਈ ਤਕਲੀਫ ਹੁੰਦੀ ਹੈ, ਕਿਤੇ ਸੱਟ ਲੱਗਦੀ ਹੈ, ਤਾਂ ਜਦੋਂ ਉੱਥੋਂ ਚੀਸ ਉੱਠਦੀ ਹੈ ਨਾ, ਉਹ ਦਰਦ ਹੈ। ਪਰ ਜਦੋਂ ਦੁੱਖ ਦੀ ਗੱਲ ਆਂਦੀ ਤਾਂ ਦੁੱਖ ਨੂੰ ਦਰਦ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਦੁੱਖ ਉਹਨੂੰ ਵੀ ਹੋ ਸਕਦਾ ਜਿਹਦੇ ਸਰੀਰ 'ਚ ਕੋਈ ਦਰਦ ਨਾ ਹੋਵੇ। ਕਿਉਂਕਿ ਬੰਦਾ ਕਈ ਵਾਰ ਕਹਿੰਦਾ ਮੈਂ ਆਪਣੇ ਬੱਚਿਆਂ ਦੇ ਹੱਥੋਂ ਬੜਾ ਦੁਖੀ ਹਾਂ, ਮੈਂ ਆਪਣੇ ਕੰਮ ਦੇ ਹੱਥੋਂ ਬੜਾ ਦੁਖੀ ਹਾਂ, ਮੈਂ ਗੁਆਂਢੀਆਂ ਤੋਂ ਦੁਖੀ ਹਾਂ, ਮੈਂ ਫਲਾਨੀਆਂ ਤੋਂ ਦੁਖੀ ਹਾਂ। ਹਾਲਾਂਕਿ ਮੇਰਾ ਸਰੀਰ ਠੀਕ ਹੈ, ਸਰੀਰ ਨੂੰ ਕੋਈ ਦਰਦ ਨਹੀਂ ਹੈ, ਪੇਟ ਵੀ ਠੀਕ ਹੈ, ਸਿਰ ਵੀ ਠੀਕ ਹੈ, ਬਾਡੀ ਦਾ ਕੋਈ ਅੰਗ ਦਰਦ ਨਹੀਂ ਕਰ ਰਿਹਾ, ਸਰੀਰ ਪੂਰਾ ਫਿੱਟ ਹੈ, ਪਰ ਕੀ ਕਰਾਂ, ਮੈਨੂੰ ਉਹ ਦੁੱਖ ਬੜਾ ਹੈ, ਉਹ ਫਲਾਨੀ ਚੀਜ਼ ਦਾ ਦੁੱਖ ਬੜਾ ਹੈ। ਇਸ ਲਈ ਇਨਸਾਨ ਦੀ ਜ਼ਿੰਦਗੀ ਦੁੱਖ ਵਿੱਚ ਜਾਂ ਫਿਰ ਹਾਏ ਹਾਏ ਕਰਦੇ ਦਰਦਾਂ ਵਿੱਚ ਜਾਂ ਫਿਰ ਡਰਦਿਆਂ ਹੋਇਆਂ ਭੈ ਦੇ ਵਿੱਚ, ਕਿਉਂਕਿ ਡਰ ਵੀ ਬੰਦੇ ਅੰਦਰ ਬੜਾ ਹੈ। ਬੋਲੋ, ਹੈ ਜਾਂ ਨਹੀਂ? ਅੱਛਾ, ਜਵਾਬ ਨਹੀਂ ਦਿੰਦੇ ਤੁਸੀਂ, ਹੈਂ? ਜਵਾਬ ਦਿਆ ਕਰੋ ਥੋੜਾ ਜਿਹਾ, ਨਹੀਂ ਤਾਂ ਫਿਰ ਇੱਥੇ ਸਤਸੰਗ ਬੰਦ ਕਰ ਦਈਏ। ਕਿਉਂਕਿ ਜਦੋਂ ਉਹ ਕਿਹਾ ਜਾਂਦਾ ਨਾ, ਪੁਰਾਣੇ ਸਮੇਂ ਇਹੀ ਦੱਸੀਦਾ ਸੀ ਕਿ ਜਦੋਂ ਬਜ਼ੁਰਗ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਨਾ, ਨਾਨੀ, ਦਾਦੀ, ਭੂਆ, ਮਾਸੀ, ਤਾਂ ਫਿਰ ਉਸ ਵੇਲੇ ਉਹ ਬੱਚੇ ਨੂੰ ਇੱਕ ਸ਼ਰਤ ਵੀ ਰੱਖਦੇ ਸੀ, ਕਹਾਣੀ ਮੈਂ ਕਹਾਣੀ ਬੋਲਣੀ, ਤੂੰ ਹੰਗਾਰਾ ਜ਼ਰੂਰ ਦੇਣਾ ਹੈ। ਸਮਝਦੇ ਹੋ ਕਿ ਨਹੀਂ? ਹੁੰਗਾਰਾ ਦੇਣ ਦਾ ਮਤਲਬ ਪਤਾ ਕੀ ਹੁੰਦਾ ਹੈ? ਤਾਂ ਕਿ ਪਤਾ ਲੱਗੇ ਇਹ ਇੰਟਰਸਟ ਲੈ ਕੇ ਸੁਣ ਰਹੇ ਹੈ, ਪੂਰਾ ਧਿਆਨ ਇੱਧਰ ਹੈ। ਸਮਝਦੇ ਹੋ ਕਿ ਨਹੀਂ? ਆਨੰਦ ਆ ਰਿਹਾ ਕਿ ਨਹੀਂ? ਥੱਕ ਤਾਂ ਨਹੀਂ ਗਏ ਹੁਣੇ? ਤਾਂ ਫਿਰ ਥੋੜਾ ਜਵਾਬ ਦਿਓ ਸਾਨੂੰ, ਦੇਣਾ ਕਿ ਨਹੀਂ? ਹੁਣ ਚਾਰ ਪ੍ਰਕਾਰ ਨਾਲ ਇਨਸਾਨ ਦੀ ਜ਼ਿੰਦਗੀ ਗੁਜ਼ਰਦੀ ਹੈ। ਤਾਂ ਹੁਣ ਜ਼ਰਾ ਤੁਸੀਂ ਵਿਚਾਰ ਕਰੋ ਕਿ ਅੱਜ ਜਿੰਨੀ ਵੀ ਤੁਹਾਡੀ ਉਮਰ ਹੈ, ਚਾਹੇ ਕਿਸੇ ਦੀ ਉਮਰ ਵੀਹ ਸਾਲ ਹੈ, ਅਠਾਰਾਂ ਸਾਲ ਹੈ, ਪੱਚੀ ਸਾਲ ਹੈ, ਤੀਹ ਸਾਲ ਹੈ, ਪੈਂਤੀ ਹੈ, ਚਾਲੀ ਹੈ, ਪੰਤਾਲੀ ਹੈ, ਪੰਜਾਹ, ਸੱਠ, ਯਾਨੀ ਜਿੰਨੀ ਵੀ ਤੁਹਾਡੀ ਏਜ ਹੈ, ਆਪਣੇ ਆਪ ਨੂੰ ਪਤਾ ਹੀ ਹੁੰਦਾ ਬੰਦੇ ਨੂੰ। ਜ਼ਰਾ ਸੋਚ ਕੇ ਦੇਖੋ ਕਿ ਮੇਰੀ ਇਹ ਉਮਰ ਕੀ ਇਹਨਾਂ ਚਾਰਾਂ ਚੀਜ਼ਾਂ 'ਚ ਹੀ ਗੁਜ਼ਰ ਗਈ? ਦੁੱਖ ਦਰਦ ਭੈ ਚਿੰਤਾ ਮੇ ਗਈ ਉਮਰ ਤੇਰੀ ਬੀਤ। ਕੀ ਇਹਨਾਂ ਚਾਰਾਂ ਚੀਜ਼ਾਂ ਨਾਲ ਹੀ ਜੁੜ ਕੇ ਗੁਜ਼ਰੀ? ਜ਼ਰਾ ਚੈੱਕ ਕਰੋ, ਕਿਉਂਕਿ ਸਤਸੰਗ ਦਾ ਮਤਲਬ ਸਿਰਫ ਇਹ ਨਹੀਂ ਕਿ ਸੁਣਨਾ ਹੈ। ਸਤਸੰਗ ਦਾ ਮਤਲਬ ਇਹ ਹੈ ਕਿ ਸੁਣ ਕੇ ਆਪਣੇ ਆਪ ਨੂੰ ਚੈੱਕ ਕਰਨਾ ਹੈ ਕਿ ਵਾਕਈ ਜੋ ਸਮਝਾਇਆ ਜਾ ਰਿਹਾ ਹੈ ਇਹ ਕਮੀ ਮੇਰੇ ਅੰਦਰ ਹੈ।
ਅਗਰ ਹੈ ਤਾਂ ਇਹਨੂੰ ਮੈਂ ਦੂਰ ਕਿੱਦਾਂ ਕਰ ਸਕਦਾ ਹਾਂ, ਇਹ ਕਮੀ ਤੋਂ ਬਚ ਕਿੱਦਾਂ ਸਕਦਾ ਹਾਂ? ਮਜ਼ਾ ਤਾਂ ਫੇਰ ਹੀ ਹੈ ਨਾ ਕਿ ਆਈਏ ਤਾਂ ਆਪਣੀਆਂ ਕਮੀਆਂ ਨੂੰ ਦੂਰ ਕਰਕੇ ਜਾਈਏ, ਕੁਛ ਨਾ ਕੁਛ ਸਾਡੇ ਜੀਵਨ 'ਚ ਬਦਲਾਵ ਆਵੇ, ਕੁਛ ਨਾ ਕੁਛ ਸਾਡੇ ਜੀਵਨ 'ਚ ਸੁਧਾਰ ਆਵੇ, ਫੇਰ ਹੀ ਆਉਣ ਦਾ ਬੈਠਣ ਦਾ ਫਾਇਦਾ ਹੁੰਦਾ ਹੈ, ਫੇਰ ਹੀ ਲਾਭ ਹੈ। ਤਾਂ ਜਿੱਦਾਂ ਦੇ ਆਏ ਸੀ ਜੇ ਉਦਾਂ ਦੇ ਉੱਠ ਕੇ ਚਲੇ ਗਏ, ਸਮਝਦੇ ਹੋ ਕਿ ਨਹੀਂ? ਹੁਣ ਸ਼ੀਸ਼ੇ ਦੇ ਸਾਹਮਣੇ ਜਾਣ ਦਾ ਫਾਇਦਾ ਕਦੋਂ ਹੈ? ਜਦੋਂ ਸ਼ੀਸ਼ੇ ਮੂਹਰੇ ਜਾ ਕੇ ਬੰਦਾ ਆਪਣੀਆਂ ਕਮੀਆਂ ਨੂੰ, ਕੱਪੜੇ ਇੱਥੋਂ ਸੈੱਟ ਕਰਨ ਵਾਲੇ ਆ, ਫੇਸ ਇੱਥੋਂ ਸੈੱਟ ਕਰਨ ਵਾਲਾ ਹੈ, ਮੇਕਅਪ ਇੱਥੇ ਲੋੜ ਹੈ, ਬੰਦਾ ਜਦੋਂ ਸੈੱਟ ਕਰਦਾ ਨਾ ਆਪਣੇ ਆਪ ਨੂੰ, ਤਾਂ ਜ਼ਰਾ ਗੌਰ ਕਰਨਾ, ਕਈ ਵਾਰ ਅਸੀਂ ਬੜੇ ਹੈਰਾਨ ਹੁੰਦੇ ਆ ਦੇਖ ਕੇ ਕਿ ਬੰਦੇ ਦੇ ਕੱਪੜੇ ਤੇ ਮਾੜੇ ਜਿਹਾ ਦਾਗ ਲੱਗ ਜਾਵੇ ਨਾ, ਬੰਦਾ ਸ਼ਰਮ ਦੇ ਮਾਰੇ ਨਿਕਲਦਾ ਨਹੀਂ ਬਾਹਰ, ਜਾਂ ਕਹਿੰਦਾ ਨਹੀਂ ਯਾਰ ਹੁਣ ਮੈਂ ਪਾਰਟੀ 'ਚ ਨਹੀਂ ਜਾਣਾ, ਸਾਹਮਣੇ ਨਹੀਂ ਕਿਸੇ ਜਾਣਾ, ਦਾਗ ਲੱਗ ਗਿਆ। ਜਾਂ ਇੱਕ ਬਟਨ ਟੁੱਟ ਜਾਵੇ ਤਾਂ ਸਾਰਾ ਧਿਆਨ ਉਹਦਾ ਬਟਨ ਨਾਲ ਹੀ ਰਹਿੰਦਾ ਹੈ, ਕੋਈ ਹੋਰ ਦੇਖੇ ਨਾ ਦੇਖੇ, ਉਹਦਾ ਧਿਆਨ ਯਾਰ ਮੇਰਾ ਬਟਨ ਟੁੱਟ ਗਿਆ, ਹੁਣ ਸਾਹਮਣੇ ਕਿੱਦਾਂ ਜਾਵਾਂ, ਇੱਥੋਂ ਮਾੜੀ ਜਿਹੀ ਕਮੀਜ਼ ਫਟ ਗਈ, ਕਿੱਦਾਂ ਸਾਹਮਣੇ ਜਾਵਾਂ, ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਪਰ ਬੰਦਾ ਕਿੰਨੀ ਟੈਨਸ਼ਨ ਲੈਂਦਾ ਹੈ, ਕਰਦੇ ਆ ਕਿ ਨਹੀਂ? ਜ਼ਰਾ ਧਿਆਨ ਦੇਣਾ। ਹੁਣ ਅਸੀਂ ਇਹ ਬੜੀ ਹੈਰਾਨੀ ਹੁੰਦੀ ਹੈ ਸਾਨੂੰ ਕਿ ਕੱਪੜੇ ਤੇ ਮਾੜਾ ਜਿਹਾ ਦਾਗ ਨਹੀਂ ਲੱਗਣ ਦਿੰਦੇ, ਜੇ ਦਾਗ ਲੱਗ ਜਾਵੇ ਤਾਂ ਕਹਿੰਦੇ ਕਿਹੜਾ ਮੂੰਹ ਲੈ ਕੇ ਸਾਹਮਣੇ ਜਾਵਾਂਗੇ, ਯਾਨੀ ਬੰਦਾ ਸ਼ਰਮਾਂਦਾ ਹੈ ਦੁਨੀਆ ਸਾਹਮਣੇ ਜਾਣ ਤੋਂ, ਕਿਤੇ ਦਾਗ ਲੱਗ ਜਾਵੇ, ਕਿਤੇ ਬਟਨ ਟੁੱਟ ਜਾਵੇ, ਕਮੀਜ਼ ਫਟ ਜਾਵੇ। ਤਾਂ ਬੜੀ ਹੈਰਾਨੀ ਹੁੰਦੀ ਹੈ ਕਿ ਕੱਪੜੇ ਨੂੰ ਮਾੜਾ ਜਿਹਾ ਦਾਗ ਲੱਗ ਜਾਵੇ ਤਾਂ ਦੁਨੀਆ ਸਾਹਮਣੇ ਜਾਣ ਤੋਂ ਡਰਦੇ ਆ। ਤਾਂ ਇਹ ਕਿਉਂ ਨਹੀਂ ਸੋਚਦੇ ਆਹ ਜਿਹੜੀਆਂ ਬੁਰਾਈਆਂ ਦੇ ਦਾਗ ਅਸੀਂ ਲਾ ਰਹੇ ਹਾਂ ਆਪਣੇ ਜੀਵਨ ਤੇ, ਉਹ ਰੱਬ ਦੇ ਮੂਹਰੇ ਕਿਹੜਾ ਮੂੰਹ ਲੈ ਕੇ ਜਾਵਾਂਗੇ? ਕੋਈ ਉਹਦਾ ਵੀ ਡਰ ਰੱਖੀਏ, ਕੋਈ ਉਹਦੀ ਵੀ ਸ਼ਰਮ ਰੱਖੀਏ, ਸਮਝਦੇ ਹੋ ਕਿ ਨਹੀਂ? ਜਿੱਦਾਂ ਆਪਣੇ ਕੱਪੜੇ ਨੂੰ ਬਚਾਉਂਦੇ ਆ, ਜਿੱਦਾਂ ਆਪਣੇ ਬਟਨਾਂ ਨੂੰ ਬਚਾਉਂਦੇ ਆ ਟੁੱਟ ਨਾ ਜਾਵੇ, ਇਦਾਂ ਹੀ ਆਪਣੇ ਕਿਰਦਾਰ ਨੂੰ ਬਚਾਓ, ਆਪਣੀ ਕਰਨੀ ਨੂੰ ਬਚਾਓ ਕਿ ਮੇਤੋਂ ਕਦੀ ਕੋਈ ਬੁਰਾ ਕਰਮ ਨਾ ਹੋਵੇ, ਮੇਤੋਂ ਕੁਝ ਬੁਰਾਈ ਨਾ ਹੋਵੇ, ਮੇਤੋਂ ਕੁਝ ਐਸਾ ਨਾ ਹੋਵੇ ਜਿੰਨਾ ਮੇਰਾ ਰੱਬ ਤੇ ਤੋਂ ਨਾਰਾਜ਼ ਹੋ ਜਾਵੇ, ਮੇਤੋਂ ਕੁਝ ਐਸਾ ਨਾ ਹੋਵੇ ਕਿ ਕਿਸੇ ਦਾ ਦਿਲ ਮੇਰੀ ਵਜ੍ਹਾ ਨਾਲ ਦੁਖੇ। ਕਿਉਂਕਿ ਦਿਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜੇ ਰੱਬ ਦੇ ਪਿਆਰੇ ਆ ਨਾ, ਉਹ ਕਿਹਨੂੰ ਬਚਾਉਂਦੇ ਆ? ਇਨਸਾਨ ਦੇ ਦਿਲ ਨੂੰ ਟੁੱਟਣ ਤੋਂ ਬਚਾਉਂਦੇ ਹੈ। ਜਿੱਦਾਂ ਅਸੀਂ ਅਜਮੇਰ ਵਾਲੇ ਖਵਾਜਾ ਮੁਈਨੁੱਦੀਨ ਚਿਸ਼ਤੀ ਦਾ ਇੱਕ ਵਾਕਿਆ ਦੱਸੀਦਾ ਹੈ, ਅੱਜ ਥੋੜਾ ਬਰੀਕੀ ਨਾਲ ਦੱਸਾਂਗੇ, ਥੋੜਾ ਸਮਝਣਾ ਉਸ ਨੂੰ। ਨਾਮ ਸੁਣਿਆ ਨਾ, ਅਜਮੇਰ ਸ਼ਰੀਫ ਵਿੱਚ ਦਰਬਾਰ ਹੈ, ਅਜਮੇਰ ਸ਼ਰੀਫ ਵਿੱਚ ਖਵਾਜਾ ਸਾਹਿਬ ਦਾ ਦਰਬਾਰ ਹੈ, ਖਵਾਜਾ ਮੁਈਨੁੱਦੀਨ ਚਿਸ਼ਤੀ ਦਾ ਦਰਬਾਰ ਹੈ। ਕਿਹਨਾਂ ਕਿਹਨਾਂ ਨਾਮ ਸੁਣਿਆ? ਜ਼ਰਾ ਹੱਥ ਖੜਾ ਕਰਕੇ ਦੱਸਿਓ। ਅਜਮੇਰ ਸ਼ਰੀਫ ਕਦੀ ਕਿਸੇ ਨੂੰ ਜਾਣ ਦਾ ਮੌਕਾ ਮਿਲਿਆ? ਕਿਉਂਕਿ ਪੀਰਾਂ ਫਕੀਰਾਂ ਦੇ ਦਰਬਾਰ ਤੇ, ਗੁਰੂਆਂ ਰਹਿਬਰਾਂ ਦੇ ਘਰ, ਗੁਰੂ ਘਰ ਦੇ ਵਿੱਚ ਜਾਣਾ, ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਕਿਉਂਕਿ ਜਿੱਥੇ ਵੀ ਰੱਬ ਦੇ ਪਿਆਰੇ ਗੁਰੂ ਰਹਿਬਰ ਸੰਤ ਮਹਾਂਪੁਰਸ਼ ਬਹਿ ਕੇ ਉਹ ਰੱਬ ਦੀ ਬੰਦਗੀ ਕਰ ਗਏ, ਉੱਥੇ ਦਰਸ਼ਨ ਕਰਨਾ ਕੋਈ ਮਾੜੀ ਗੱਲ ਨਹੀਂ ਹੁੰਦੀ, ਚੰਗੀ ਗੱਲ ਹੀ ਹੁੰਦੀ। ਕਿਉਂਕਿ ਜਾਂਦਾ ਹੈ ਬੰਦਾ ਤਾਂ ਕੁਝ ਲੈ ਕੇ ਹੀ ਆਉਂਦਾ ਹੈ, ਕੁਝ ਹਾਸਲ ਕਰਕੇ ਹੀ ਆਉਂਦਾ ਹੈ, ਸਮਝਦੇ ਹੋ ਕਿ ਨਹੀਂ? ਹੁਣ ਇਹ ਉਹ ਸਮੇਂ ਦੀ ਗੱਲ ਹੈ ਖਵਾਜਾ ਸਾਹਿਬ ਦੀ ਉਹ ਸਮੇਂ ਦੀ ਗੱਲ ਹੈ ਜਦੋਂ ਵਜੂਦੀ ਤੌਰ ਤੇ ਉਹ ਅਜਮੇਰ ਵਿੱਚ ਮੌਜੂਦ ਸੀ, ਵਜੂਦੀ ਤੌਰ ਤੇ ਮਜਬੂਤ ਮੌਜੂਦ ਸੀ। ਤਾਂ ਹੁਣ ਦੱਸਣ ਲੱਗੇ ਕਿ ਰੱਬ ਦੇ ਪਿਆਰੇ ਕਿੱਦਾਂ ਦਿਲਾਂ ਨੂੰ ਟੁੱਟਣ ਤੋਂ ਬਚਾਉਂਦੇ ਹੈ। ਜਰਾ ਸਮਝਣਾ ਇਸ ਚੀਜ਼ ਨੂੰ। ਜਦੋਂ ਵਜੂਦੀ ਤੌਰ ਤੇ ਉਹ ਅਜਮੇਰ ਵਿੱਚ ਮੌਜੂਦ ਸੀ ਤੇ ਇੱਕ ਦਿਨ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਸੀ, ਔਰ ਤੁਹਾਨੂੰ ਪਤਾ ਰਮਜ਼ਾਨ ਦੇ ਮਹੀਨੇ ਰੋਜ਼ੇ ਵੀ ਰੱਖੇ ਜਾਂਦੇ ਆ, ਰੋਜ਼ੇ ਰੱਖੇ ਜਾਂਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦਾ ਨਾ ਪਾਣੀ ਪੀਂਦਾ, ਨਾ ਰੋਟੀ ਖਾਂਦਾ, ਕੁਝ ਨਹੀਂ ਖਾਂਦਾ। ਹੁਣ ਇੱਕ ਫਕੀਰ ਦੀ ਗੱਲ ਦੱਸਣ ਲੱਗੇ ਕਿ ਸੰਤਾਂ ਦੀ ਗੱਲ ਦੱਸਣ ਲੱਗੇ ਆ ਕਿ ਸੰਤ ਕਿਹੜੀ ਚੀਜ਼ ਦੀ ਫਿਕਰ ਕਰਦੇ ਆ। ਨਹੀਂ ਤਾਂ ਬੰਦਾ ਦੇਖੋ ਆਪਣੇ ਆਪ ਨੂੰ, ਬੰਦਾ ਕਹਿੰਦਾ ਲੈ ਆਹ ਮੇਰੇ ਨਿਯਮ ਹੈ, ਆਹ ਮੇਰਾ ਇਦਾਂ ਹੈ, ਆਹ ਮੇਰਾ ਉਦਾਂ ਹੈ। ਸਮਝਦੇ ਹੋ ਕਿ ਨਹੀਂ? ਛੋਟੀ ਛੋਟੀਆਂ ਚੀਜ਼ਾਂ ਪਿੱਛੇ ਦੂਜੇ ਦਾ ਦਿਲ ਬੰਦਾ ਤੋੜ ਕੇ ਰੱਖ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਪਰ ਜਿਹੜੇ ਕਾਮਿਲ ਫਕੀਰ ਹੁੰਦੇ ਆ, ਰੱਬ ਦੇ ਪਿਆਰੇ ਸੰਤ ਫਕੀਰ ਹੁੰਦੇ ਆ, ਉਹ ਕਿੱਦਾਂ ਕਰਦੇ ਆ? ਕਹਿੰਦੇ ਇੱਕ ਦਿਨ ਉਹ ਬੈਠੇ ਹੋਏ ਆ, ਰਮਜ਼ਾਨ ਦਾ ਮਹੀਨਾ ਹੈ, ਰੋਜ਼ਾ ਰੱਖਿਆ ਹੋਇਆ ਉਹਨਾਂ ਨੇ, ਔਰ ਉਹਨਾਂ ਦੇ ਸੇਵਕ ਵੀ ਬੈਠੇ ਹੈ ਕਿ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ। ਕੀ ਹੋ ਰਿਹਾ ਹੈ? ਬਰਸਾਤ ਹੋ ਰਹੀ ਹੈ। ਔਰ ਉਸ ਬਰਸਾਤ ਵਿੱਚ ਜਿੱਥੇ ਖਵਾਜਾ ਸਾਹਿਬ ਰਹਿੰਦੇ ਸੀ, ਕਿਉਂਕਿ ਅਜਮੇਰ ਅੰਦਰ ਹਿੰਦੂ ਪਰਿਵਾਰ ਵੀ ਬਹੁਤ ਸੀ, ਕਿਉਂਕਿ ਅੱਜ ਵੀ ਤੁਸੀਂ ਦਰਬਾਰ ਤੇ ਜਾਓਗੇ ਤਾਂ ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਹਰ ਧਰਮ ਦੇ ਲੋਕ ਦਰਸ਼ਨ ਕਰਨ ਜਾਂਦੇ ਹੈ। ਤਾਂ ਹੀ ਤਾਂ ਗੁਰੂਆਂ ਰਹਿਬਰਾਂ ਨੇ ਆਪਣੇ ਦਰਬਾਰ ਹੀ ਇਦਾਂ ਦਾ ਬਣਾਇਆ ਹੁੰਦਾ ਹੈ ਕਿ ਜਿੱਥੇ ਉਹ ਕਹਿੰਦੇ ਇਹ ਤਾਂ ਉਹ ਰਹਿਮਤ ਦੀ ਨਦੀ ਹੈ ਜਿੱਥੇ ਜਿਹੜਾ ਵੀ ਆਏਗਾ ਉਹ ਆਪਣੀ ਪਿਆਸ ਬੁਝਾ ਕੇ ਜਾਏਗਾ। ਇੱਥੇ ਕੋਈ ਫਰਕ ਨਹੀਂ, ਜਿੱਦਾਂ ਨਦੀ ਨਹੀਂ ਪੁੱਛਦੀ ਤੂੰ ਕਿਹੜੀ ਜਾਤ ਦਾ ਆ, ਕਿਹੜੇ ਧਰਮ ਦਾ ਆ, ਅਮੀਰ ਹੈ, ਗਰੀਬ ਹੈ, ਨਦੀ ਨੂੰ ਕੋਈ ਫਰਕ ਨਹੀਂ। ਉਹ ਕਹਿੰਦੇ ਜਿਹੜਾ ਆ ਗਿਆ ਉਹ ਭਰ ਭਰ ਲੈ ਜਾਓ, ਜਿੰਨਾ ਮਰਜ਼ੀ ਪੀ ਲਓ, ਪਿਆਸ ਮਿਟਾ ਕੇ ਜਾਵੇ। ਇਸੇ ਤਰ੍ਹਾਂ ਕੋਈ ਸੰਤਾਂ ਦੀ ਸੰਗਤ ਵੀ ਹੁੰਦੀ ਹੈ, ਕਿਉਂਕਿ ਉਹ ਸਤਸੰਗ ਨਹੀਂ ਹੁੰਦਾ ਜਾਂ ਉਹ ਗੁਰੂ ਘਰ ਨਹੀਂ ਹੁੰਦਾ ਜਿੱਥੇ ਜਾਤਾਂ ਪਾਤਾਂ ਦੇਖੀਆਂ ਜਾਣ ਕਿ ਇੱਥੇ ਇਸੀ ਜਾਤ ਦੇ ਬੰਦੇ ਨੇ ਜਾਣਾ, ਉਹ ਨਹੀਂ ਜਾ ਸਕਦਾ। ਜੇ ਗੁਰੂ ਘਰ ਦੇ ਵਿੱਚ ਜਾਂ ਸੰਤਾਂ ਮਹਾਪੁਰਸ਼ਾਂ ਦੇ ਦਰਬਾਰ ਤੇ ਵੀ ਜਾਤਾਂ ਪਾਤਾਂ ਦੇ ਭੇਦਭਾਵ ਖੜੇ ਹੋ ਜਾਣ ਤਾਂ ਫਿਰ ਮਿਟਾਣੇ ਕਿਹਨਾਂ ਹੈ? ਕਿਉਂਕਿ ਰੱਬ ਦਾ ਘਰ ਹੀ ਤਾਂ ਐਸਾ ਹੁੰਦਾ ਜਿੱਥੇ ਇਹ ਭੇਦਭਾਵ ਮਿਟਾਏ ਜਾਂਦੇ ਆ। ਕਿਉਂਕਿ ਕਈ ਵਾਰ ਅਸੀਂ ਸੋਚੀਦਾ ਹੈ, ਇੱਕ ਸੋਚ ਆਉਂਦੀ ਆ ਸਾਡੇ ਅੰਦਰ ਕਈ ਵਾਰ, ਉਹ ਵੀ ਥੋੜਾ ਦੱਸ ਦਈਏ ਫਿਰ ਖਵਾਜਾ ਸਾਹਿਬ ਦੀ ਕਹਾਣੀ ਨੂੰ ਅੱਗੇ ਲੈ ਕੇ ਚੱਲਾਂਗੇ। ਕਈ ਵਾਰ ਸਾਡੇ ਅੰਦਰ ਸੋਚ ਆਉਂਦੀ ਹੈ, ਪਤਾ ਕਿਹੜੀ ਸੋਚ ਆਉਂਦੀ ਹੈ? ਕਿ ਇੱਕ ਬੰਦਾ ਸਵੇਰੇ ਘਰੋਂ ਨਿਕਲਦਾ ਹੈ ਕੰਮ ਤੇ ਜਾਣ ਵਾਸਤੇ, ਚਾਹੇ ਉਹ ਦਿਹਾੜੀਦਾਰ ਹੋਵੇ, ਚਾਹੇ ਦੁਕਾਨਦਾਰ ਹੋਵੇ, ਚਾਹੇ ਬਿਜ਼ਨਸਮੈਨ ਹੋਵੇ, ਠੀਕ ਹੈ, ਤੁਸੀਂ ਵੀ ਨਿਕਲਦੇ ਹੋਵੋਗੇ ਘਰ ਘਰੋਂ ਕੰਮ ਤੇ ਜਾਣ ਨੂੰ। ਹੁਣ ਘਰੋਂ ਬੰਦਾ ਜਦੋਂ ਕੰਮ ਤੇ ਜਾਣ ਨੂੰ ਨਿਕਲਦਾ ਹੈ, ਚਾਹੇ ਆਪਣੀ ਮੋਟਰ ਤੇ ਯਾਨੀ ਐਕਟਿਵਾ ਤੇ ਜਾਂਦਾ, ਮੋਟਰਸਾਈਕਲ ਤੇ ਜਾਂਦਾ, ਕਾਰ ਤੇ, ਜਿੱਦਾਂ ਮਰਜ਼ੀ ਜਾਂਦਾ ਹੈ, ਬੱਸੇ ਜਾਂਦਾ ਹੈ, ਚਾਹੇ ਆਟੋ 'ਚ ਜਾਂਦਾ ਹੈ। ਹੁਣ ਇੱਥੇ ਆਪਾਂ ਲਾ ਲਈਏ ਇੱਕ ਬੰਦਾ ਆਟੋ 'ਚ ਜਾਂਦਾ ਹੈ, ਥੋੜਾ ਇਦਾਂ ਸਮਝ ਲਈਏ ਕਿ ਇੱਕ ਬੰਦਾ ਘਰੋਂ ਨਿਕਲਦਾ ਹੈ, ਆ ਕੇ ਆਟੋ ਤੇ ਬਹਿ- ਬਹਿੰਦਾ ਹੈ ਔਰ ਆਪਣੇ ਜਿੱਥੇ ਉਹਨਾਂ ਕੰਮ ਹੈ ਉੱਥੇ ਪਹੁੰਚ ਜਾਂਦਾ ਹੈ। ਰਸਤੇ 'ਚ ਉਹਨੂੰ ਕਿਤੇ ਭੁੱਖ ਲੱਗਦੀ, ਪਿਆਸ ਲੱਗਦੀ ਹੈ, ਦੁਕਾਨ ਤੇ ਜਾਂਦਾ ਹੈ, ਦੁਕਾਨ ਤੋਂ ਕੁਝ ਖਰੀਦਦਾ ਹੈ। ਕਈ ਵਾਰ ਕੋਈ ਬਰਗਰ ਖਰੀਦ ਲੈਂਦਾ, ਕੋਈ ਸਬਵੇ ਖਰੀਦ ਲੈਂਦਾ, ਕੋਈ ਹੋਰ ਕੁਝ ਖਰੀਦ ਲੈਂਦਾ ਹੈ, ਪਾਣੀ ਦੀ ਬੋਤਲ ਖਰੀਦ ਲੈਂਦਾ ਹੈ, ਬੰਦਾ ਉਹਨੂੰ ਪੀਂਦਾ ਹੈ, ਆਪਣੇ ਕੰਮ ਤੇ ਜਾਂਦਾ ਹੈ। ਕੰਮ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਮਿਲਦਾ ਹੈ, ਸਮਝਦੇ ਹੋ ਕਿ ਨਹੀਂ? ਹਜ਼ਾਰਾਂ ਲੋਕਾਂ ਨੂੰ ਮਿਲਦਾ, ਫਿਰ ਵਾਪਸ ਆਂਦਾ, ਵਾਪਸ ਫਿਰ ਆਟੋ 'ਚ ਬਹਿੰਦਾ ਹੈ, ਫਿਰ ਜਦੋਂ ਆਪਣੇ ਘਰ ਆਂਦਾ ਖਾਣਾ ਖਾਂਦਾ, ਬਸ ਇਸੇ ਤਰ੍ਹਾਂ ਉਹਦੀ ਜ਼ਿੰਦਗੀ ਚੱਲ ਰਹੀ ਹੈ। ਸਮਝਦੇ ਹੋ ਕਿ ਨਹੀਂ?
ਹੁਣ ਅਸੀਂ ਇੱਕ ਆਮ ਆਦਮੀ ਦੀ ਗੱਲ ਕੀਤੀ ਹੈ ਔਰ ਤੁਹਾਡੀ ਵੀ ਇਹ ਗੱਲ ਕਰਾਂਗੇ। ਤੁਸੀਂ ਵੀ ਜ਼ਰਾ ਸੋਚੋ, ਜਦੋਂ ਤੁਸੀਂ ਸਵੇਰੇ ਕੰਮ ਤੇ ਜਾਂਦੇ ਹੋ, ਸਭ ਕੁਝ ਖਾਂਦੇ ਪੀਂਦੇ ਹੋ, ਬਾਜ਼ਾਰਾਂ 'ਚ ਜਾਂਦੇ ਹੋ, ਲੋ ਜਾਂਦੇ ਹੋ ਕਿ ਨਹੀਂ? ਕਈ ਵਾਰ ਰੈਸਟੋਰੈਂਟ ਜਾਂਦੇ ਹੋ, ਕਈ ਵਾਰ ਰਸਤੇ 'ਚ ਕੋਈ ਢਾਬਾ ਆ, ਕੋਈ ਰੇਹੜੀ ਲੱਗੀ ਆ, ਉੱਥੇ ਖੜ ਕੇ ਵੀ ਤੁਸੀਂ ਕੁਛ ਨਾ ਕੁਛ ਖਾ ਲੈਂਦੇ ਹੋ। ਬੋਲੋ, ਖਾਂਦੇ ਹੋ ਕਿ ਨਹੀਂ? ਹੱਥ ਖੜਾ ਕਰੋ ਜ਼ਰਾ, ਖਾਂਦੇ ਹੋ ਕਿ ਨਹੀਂ? ਹੁਣ ਇੱਕ ਗੱਲ ਦਾ ਜਵਾਬ ਦੇਣਾ, ਤੁਸੀਂ ਜਦੋਂ ਕਿਤੇ ਜਾਂਦੇ ਹੋ, ਚਾਹੇ ਕੋਈ ਦੁਕਾਨ ਤੇ ਜਾਂਦੇ ਹੋ, ਰੇਹੜੀ ਵਾਲੇ ਕੋਲ ਜਾਂਦੇ ਹੋ, ਫਲ ਖਰੀਦਦੇ ਹੋ, ਫਰੂਟ ਖਰੀਦਦੇ ਹੋ, ਜੁੱਤੀਆਂ ਖਰੀਦਦੇ ਹੋ, ਕੱਪੜੇ ਖਰੀਦਦੇ ਹੋ, ਕਦੀ ਤੁਸੀਂ ਕਿਸੇ ਦੁਕਾਨਦਾਰ ਨੂੰ ਪੁੱਛਦੇ ਹੋ ਤੇਰਾ ਧਰਮ ਕੀ ਹੈ, ਤੂੰ ਹਿੰਦੂ ਹੈ ਜਾਂ ਤੂੰ ਮੁਸਲਮਾਨ ਹੈ? ਆਟੋ ਰਿਕਸ਼ੇ ਵਾਲੇ ਨੂੰ ਪੁੱਛਦੇ ਹੋ, ਭਾਈ ਪਹਿਲਾਂ ਦੱਸ ਤੂੰ ਹਿੰਦੂ ਹੈ, ਮੁਸਲਮਾਨ ਹੈ, ਫਿਰ ਤੇਰੇ ਆਟੋ 'ਚ ਬੈਠਣਾ? ਪੁੱਛਦੇ ਹਾਂ ਅਸੀਂ ਦੁਕਾਨਦਾਰ ਨੂੰ ਪੁੱਛਦੇ ਹਾਂ, ਰੇਹੜੀ ਵਾਲੇ ਨੂੰ ਪੁੱਛਦੇ ਹਾਂ, ਭਾਈ ਤੇਰੇ ਕੋਲ ਸੇਬ ਫੇਰ ਖਰੀਦਣੇ, ਪਹਿਲਾਂ ਜਾਤ ਦੱਸ ਤੇਰੀ ਕੀ ਹੈ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਕੀ ਹੈ ਤੂੰ, ਫਿਰ ਤੇਰੇ ਕੋਲ ਖਰੀਦਣਾ ਮੈਂ ਫਲ। ਪੁੱਛਦੇ ਹਾਂ ਕਿਸੇ ਨੂੰ? ਪਾਣੀ ਦੀ ਬੋਤਲ ਖਰੀਦਣ ਲੱਗੇ ਨਹੀਂ ਪੁੱਛਦੇ, ਸਮਝਦੇ ਹੋ ਕਿ ਨਹੀਂ? ਪਾਣੀ ਦੀ ਬੋਤਲ ਖਰੀਦਣ ਲੱਗੇ ਨਹੀਂ ਪੁੱਛਦੇ, ਅੰਗੂਰ, ਐਪਲ, ਲੀਚੀ, ਸੇਬ, ਮੈਂਗੋ ਕੁਝ ਖਰੀਦਣ ਲੱਗੇ ਨਹੀਂ ਪੁੱਛਦੇ ਅਸੀਂ, ਯਾਨੀ ਫਲ ਫਰੂਟ ਖਰੀਦਣ ਲੱਗੇ ਨਹੀਂ ਪੁੱਛਦੇ, ਕੱਪੜਾ ਖਰੀਦਣ ਲੱਗੇ ਨਹੀਂ ਦੁਕਾਨਦਾਰ ਨੂੰ ਪੁੱਛਦੇ, ਜੁੱਤੀ ਖਰੀਦਣ ਲੱਗੇ ਨਹੀਂ ਦੁਕਾਨਦਾਰ ਨੂੰ ਪੁੱਛਦੇ ਤੇਰੀ ਜਾਤ ਕੀ, ਤੇਰਾ ਧਰਮ ਕੀ ਹੈ। ਕਿੱਦਾਂ ਦੁਨੀਆ ਜੁੜੀ ਹੋਈ ਲੱਗਦੀ ਹੈ, ਲੱਗਦੀ ਹੈ ਕਿ ਨਹੀਂ? ਪਰ ਦੋ ਜਗ੍ਹਾ ਐਸੀਆਂ ਹੈ, ਟਾਈਮ ਦੋ ਆਂਦੇ ਐਸੇ ਜਿੱਥੇ ਜਾਤਾਂ ਪਾਤਾਂ ਖੜੀਆਂ ਹੋ ਜਾਂਦੀਆਂ। ਪਤਾ ਦੋ ਟਾਈਮ ਕਿਹੜੇ ਆਂਦੇ ਹੈ? ਇੱਕ ਟਾਈਮ ਆਂਦਾ ਜਦੋਂ ਵੋਟਾਂ ਆਂਦੀਆਂ ਹੈ, ਉਦੋਂ ਕਿੱਦਾਂ ਧਰਮ ਖੜੇ ਹੋ ਜਾਂਦੇ ਆ ਕਿ ਤੁਸੀਂ ਇਸ ਜਾਤ ਦੇ, ਤੁਸੀਂ ਇਸ ਧਰਮ ਦੇ, ਤੁਸੀਂ ਹਿੰਦੂ, ਤੁਸੀਂ ਮੁਸਲਿਮ, ਤੁਸੀਂ ਸਿੱਖ, ਤੁਸੀਂ ਈਸਾਈ। ਔਰ ਦੂਜੀ ਗੱਲ ਕਿੱਥੇ ਆ ਜਾਂਦੀ ਹੈ? ਦੂਜੀ ਗੱਲ ਆ ਜਾਂਦੀ ਧਾਰਮਿਕ ਸਥਾਨਾਂ ਤੇ ਜਾ ਕੇ। ਬੋਲੋ, ਸਮਝਦੇ ਹੋ? ਇਹ ਇਹ ਜਿਹੜਾ ਘਰ ਹੈ, ਇਹ ਗੁਰੂ ਘਰ ਹੈ, ਇਹ ਧਾਰਮਿਕ ਸਥਾਨ ਹੈ ਫਲਾਨੀ ਬਰਾਦਰੀ ਵਾਲਿਆਂ ਦਾ, ਫਲਾਨੀ ਜਾਤ ਵਾਲਿਆਂ ਦਾ, ਫਲਾਨੇ ਧਰਮ ਵਾਲਿਆਂ ਦਾ ਹੈ। ਕਮਾਲ ਦੀ ਗੱਲ ਹੈ, ਜਿੱਥੇ ਇਹ ਚੀਜ਼ਾਂ ਮਿਟਣੀਆਂ ਚਾਹੀਦੀਆਂ ਹੈ ਉੱਥੇ ਇਹ ਚੀਜ਼ਾਂ ਖੜੀਆਂ ਹੋ ਜਾਂਦੀਆਂ, ਤਾਂ ਨਾਰਮਲ ਜ਼ਿੰਦਗੀ 'ਚ ਕਿਸੇ ਨੂੰ ਕਦੀ ਪਤਾ ਹੀ ਨਹੀਂ ਹੁੰਦਾ ਕਿ ਕਿਹੜੇ ਧਰਮ ਦਾ ਕੌਣ ਬੈਠਾ। ਹੁਣ ਤੁਸੀਂ ਇੱਕ ਦੂਜੇ ਕੋਲ ਬੈਠੇ ਹੋ, ਪਿਆਰ ਨਾਲ ਹੀ ਬੈਠੇ ਹੋ ਨਾ, ਕੋਈ ਝਗੜਾ ਹੈ? ਕੋਈ ਹੈ ਪਤਾ ਕਿਸੇ ਨੂੰ ਕਿ ਤੂੰ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ? ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਕਿ ਹਮਾਰੀ ਬਸਤੀ ਮੇ ਆਕਰ, ਹੁਣ ਚਲੋ ਬਸਤੀ ਨਹੀਂ, ਇੱਥੇ ਦੁਨੀਆ ਕਵਾਂਗੇ, ਕਿਉਂਕਿ ਅੱਗੇ ਬਸਤੀਆਂ ਹੁੰਦੀਆਂ ਛੋਟ ਛੋਟੀਆਂ, ਹੁਣ ਤਾਂ ਸੰਸਾਰ ਇੱਕੋ ਹੀ ਹੋ ਗਿਆ ਹੈ। हमारी दुनिया में आकर जब से हिंदू मुसलमान बस गए हैं, जरा गौर करना, हमारी इस दुनिया में आकर जब से हिंदू मुसलमान बस गए हैं, अरे हम तो इंसान देखने को तरस गए हैं। जरा गौर करना, ਉਦੋਂ ਤੋਂ ਤਰਸ ਗਏ ਆ ਕਿ ਕੋਈ ਇਨਸਾਨ ਤਾਂ ਮਿਲੇ ਜਿਹੜਾ ਕਹੇ ਮੇਰੀ ਕੋਈ ਜਾਤ ਨਹੀਂ, ਮੇਰਾ ਕੋਈ ਧਰਮ ਨਹੀਂ, ਨਾ ਮੈਂ ਹਿੰਦੂ, ਨਾ ਮੁਸਲਿਮ, ਨਾ ਸਿੱਖ, ਨਾ ਈਸਾਈ, ਮੈਂ ਤਾਂ ਇੱਕ ਇਨਸਾਨ ਹੈ ਭਾਈ, ਕਿਉਂਕਿ ਰੱਬ ਨੇ ਮੈਨੂੰ ਇਨਸਾਨ ਬਣਾਇਆ ਹੈ ਤਾਂ ਮੈਨੂੰ ਸਾਰੀ ਇਨਸਾਨੀਅਤ ਨਾਲ ਪ੍ਰੇਮ ਹੈ। ਇਨਸਾਨ ਬਣਾਂਗੇ ਤਾਂ ਸਭ ਨਾਲ ਜੁੜ ਜਾਵਾਂਗੇ, ਸਭ ਨਾਲ ਪ੍ਰੇਮ ਕਰਾਂਗੇ। ਤਾਂ ਜੇ ਅਸੀਂ ਕੋਈ ਧਰਮ ਨੂੰ ਚੁਣ ਲਿਆ, ਇੱਕ ਧਰਮ ਨੂੰ ਚੁਣਦੇ ਆ, ਬਾਕੀਆਂ ਨਾਲੋਂ ਟੁੱਟ ਜਾਂਦੇ ਆ ਅਸੀਂ। ਸਮਝਦੇ ਹੋ ਕਿ ਟੁੱਟ ਜਾਂਦੇ ਕਿ ਨਹੀਂ? ਹੁਣ ਇੱਕ ਬੰਦਾ ਚੁਣ ਲਵੇ ਮੈਂ ਮੁਸਲਮਾਨ, ਤਾਂ ਹਿੰਦੂ, ਸਿੱਖ, ਈਸਾਈ ਨਾਲ ਟੁੱਟ ਗਿਆ। ਇੱਕ ਬੰਦਾ ਚੁਣ ਲਵੇ ਮੈਂ ਈਸਾਈ, ਬਾਕੀਆਂ ਨਾਲੋਂ ਟੁੱਟ ਗਿਆ। ਇੱਕ ਬੰਦਾ ਚੁਣ ਲਵੇ ਮੈਂ ਹਿੰਦੂ, ਟੁੱਟ ਗਿਆ ਕਿ ਨਹੀਂ? ਇਹ ਧਰਮ ਸਾਨੂੰ ਤੋੜਦੇ ਐ, ਇਨਸਾਨੀਅਤ ਸਾਨੂੰ ਜੋੜਦੀ ਹੈ। ਇਸ ਲਈ ਸਭ ਤੋਂ ਬੜਾ ਧਰਮ ਇਨਸਾਨੀਅਤ ਹੈ। ਸੋ ਅਸੀਂ ਕਹਾਂਗੇ ਇਨਸਾਨ ਬਣਨ 'ਚ ਜੋ ਮਜ਼ਾ ਹੈ ਨਾ, ਉਹ ਹਿੰਦੂ ਜਾਂ ਮੁਸਲਮਾਨ ਬਣਨ 'ਚ ਮਜ਼ਾ ਹੈ ਨਹੀਂ। ਇੱਕ ਵਾਰ ਬਣ ਕੇ ਦੇਖੋ ਦਿਲੋਂ।
ਕਿ ਮੈਨੂੰ ਮੇਰੇ ਰੱਬ ਨੇ ਬਣਾਇਆ ਹੈ, ਤਾਂ ਮੈਂ ਸਭ ਨਾਲ ਪ੍ਰੇਮ ਕਰਦਾ ਹਾਂ, ਕਿਉਂਕਿ ਸਭ ਦਾ ਮਾਲਿਕ ਇੱਕੋ ਹੀ ਹੈ। ਸਭ ਕਾ ਮਾਲਿਕ ਏਕ ਹੈ, ਹੈ ਕਿ ਨਹੀਂ? ਜਾਂ ਤਾਂ ਐਸੀ ਇਹ ਪੜ੍ਹਨਾ, ਕਿਉਂਕਿ ਕਈ ਵਾਰ ਦੇਖਿਆ ਘਰਾਂ 'ਚ ਵੀ ਲਿਖਿਆ ਹੁੰਦਾ ਹੈ, ਦੀਵਾਰਾਂ ਤੇ ਵੀ ਲਿਖਿਆ ਹੁੰਦਾ ਹੈ, ਪਤਾ ਕੀ? ਏਕ ਪਿਤਾ ਏਕਸ ਕੇ ਹਮ ਲਿਖਿਆ ਹੁੰਦਾ ਕਿ ਨਹੀਂ? ਤੁਸੀਂ ਵੀ ਕਈ ਜਗ੍ਹਾ ਪੜ੍ਹਿਆ ਹੋਏਗਾ। ਹੁਣ ਜਾਂ ਤਾਂ ਇਹ ਲਿਖਣਾ ਪੜ੍ਹਨਾ ਬੰਦ ਕਰ ਦਿਓ, ਜੇ ਲਿਖਦੇ ਹੋ ਪੜ੍ਹਦੇ ਹੋ ਤੇ ਇਹਨੂੰ ਸਿਰਫ ਦੀਵਾਰਾਂ ਤੇ ਨਾ ਲਿਖੋ, ਆਪਣੇ ਦਿਲ ਤੇ ਲਿਖੋ, ਆਪਣੇ ਦਿਮਾਗ ਤੇ ਲਿਖੋ, ਤਾਂ ਕਿ ਇਹਦਾ ਮਤਲਬ ਵੀ ਸਮਝ ਆਵੇ ਸਾਨੂੰ। ਇਹਦਾ ਮਤਲਬ ਸਿਰਫ ਪੜ੍ਹਨਾ ਨਹੀਂ, ਬੋਲਣਾ ਨਹੀਂ, ਤਾਂ ਕਿ ਸਾਡੇ ਜੀਵਨ ਚ ਉਤਰ ਜਾਵੇ ਕਿ ਸਾਡਾ ਪਿਤਾ ਇੱਕ ਹੈ ਤੇ ਇੱਕ ਦੇ ਸਾਰੇ ਬੱਚੇ ਹੈ। ਉਹ ਜਦ ਪਿਤਾ ਇੱਕ ਹੈ, ਬੱਚਾ ਬੱਚੇ ਉਹਦੇ ਹੈ, ਤਾਂ ਫਿਰ ਫਰਕ ਕਿੱਥੇ ਰਹਿ ਗਏ? ਫਰਕ ਤਾਂ ਬੰਦੇ ਦੀ ਬੁੱਧੀ ਨੇ ਖੜੇ ਕਰਤੇ, ਬੰਦੇ ਦੀ ਅਕਲਾਂ ਨੇ ਖੜੇ ਕਰ ਦਿੱਤੇ। ਸਮਝਦੇ ਹੋ ਕਿ ਨਹੀਂ? ਇਸ ਲਈ ਇਦਾਂ ਜ਼ਿੰਦਗੀ ਜੀਓ। ਬੰਦਾ ਇਦਾਂ ਸੋਚੇ ਕਿ ਜਿੱਦਾਂ ਮੈਂ ਰੇਹੜੀ ਵਾਲੇ ਨੂੰ ਨਹੀਂ ਪੁੱਛਦਾ, ਦੁਕਾਨਦਾਰ ਨੂੰ ਨਹੀਂ ਪੁੱਛਦਾ, ਕਿਸੇ ਸਾਜੋ ਸਮਾਨ ਖਰੀਦਣ ਲੱਗੇ ਨਹੀਂ ਪੁੱਛਦਾ ਤੂੰ ਕਿਹੜੀ ਜਾਤ ਦਾ, ਕਿਹੜੇ ਧਰਮ ਦਾ, ਇਦਾਂ ਹੀ ਮੈਂ ਜ਼ਿੰਦਗੀ ਜੀਣੀ ਹੈ ਕਿ ਮੈਂ ਕਦੀ ਕਿਸੇ ਜਾਤ ਪਾਤ ਧਰਮ ਦਾ ਨਾਮ ਹੀ ਨਹੀਂ ਲੈਣਾ। ਮੈਂ ਸਭ ਨਾਲ ਇਸ਼ਕ ਕਰਨਾ ਹੈ, ਸਭ ਨਾਲ ਪ੍ਰੇਮ ਕਰਨਾ ਹੈ, ਕਿਉਂਕਿ ਸਭ ਦੇ ਅੰਦਰ ਮੇਰਾ ਇੱਕੋ ਹੀ ਮਾਲਿਕ ਵਸਦਾ ਹੈ। ਬੋਲੋ, ਵਸਦਾ ਹੈ ਕਿ ਨਹੀਂ? ਨਹੀਂ ਤਾਂ ਦੱਸ ਦਿਓ ਤੁਹਾਡਾ ਰੱਬ ਕਿੱਥੇ ਹੈ, ਜਵਾਬ ਦੇ ਦਿਓ ਸਾਨੂੰ। ਬੋਲੋ, ਕਿਤੇ ਆਸਮਾਨ ਤੇ ਬੈਠਾ ਹੈ, ਗੁਫਾਵਾਂ 'ਚ ਬੈਠਾ ਹੈ, ਜੰਗਲਾਂ 'ਚ ਬੈਠਾ ਹੈ, ਕਿੱਥੇ ਰੱਬ ਤੁਹਾਡਾ? ਜ਼ਰਾ ਗੌਰ ਕਰਨਾ। ਅੱਛਾ, ਬਹੁਤ ਬੜੀ ਗੱਲ ਹੋ ਗਈ। ਠੀਕ ਹੈ, ਕਿਉਂਕਿ ਹਰੇਕ ਦੀ ਆਪਣੀ ਭਾਵਨਾ ਹੈ। ਹੁਣ ਜਦੋਂ ਅਸੀਂ ਮੰਨ ਲੈਂਦੇ ਕਿ ਸਾਡਾ ਰੱਬ ਸਾਡੇ ਰੋਮ ਰੋਮ 'ਚ ਵਸਦਾ ਹੈ, ਸਭ ਦੇ ਅੰਦਰ ਮੇਰਾ ਰੱਬ ਹੀ ਤਾਂ ਹੈ, ਮੇਰਾ ਮਾਲਕ ਹੀ ਤਾਂ ਹੈ, ਫਿਰ ਤਾਂ ਝਗੜੇ ਹੀ ਸਾਰੇ ਖਤਮ ਹੋ ਜਾਂਦੇ ਹੈ। ਕਿਉਂਕਿ ਕਿਸੇ ਦਾ ਰੱਬ, ਜਿੱਦਾਂ ਇਹੀ ਕਹੀਦਾ ਨਾ, ਜਰਾ ਗੌਰ ਕਰਨਾ, ਹਿੰਦੂਆਂ ਦਾ ਰੱਬ ਚੜ੍ਹਦੇ ਪਾਸੇ। ਇੱਥੋਂ ਸੂਰਜ ਕਿੱਧਰ ਨਿਕਲਦਾ ਹੈ? ਕਿਉਂਕਿ ਪਿੰਡ ਦਾ ਸੂਰਜ ਇੱਧਰੋਂ ਨਿਕਲਦਾ ਹੈ, ਕਿਉਂਕਿ ਹਰੇਕ ਪਿੰਡ 'ਚ ਆਪਣੀ ਆਪਣੀ ਦਿਸ਼ਾ ਹੁੰਦੀ ਹੈ। ਇੱਧਰੋਂ ਕਿੱਧਰੋਂ ਨਿਕਲਦਾ ਸੂਰਜ? ਉਹ ਦੱਸਦੇ ਹੱਸੀ ਜਾਂਦਾ ਹੈ। ਸੋ ਹਿੰਦੂਆਂ ਦਾ ਰੱਬ ਚੜ੍ਹਦੇ ਪਾਸੇ, ਮੁਸਲਮਾਨਾਂ ਦਾ ਲਹਿੰਦੇ। ਜ਼ਰਾ ਧਿਆਨ ਦੇਣਾ, ਹਿੰਦੂ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਪਾਣੀ ਦਿੰਦੇ ਆ, ਪੂਜਾ ਕਰਦੇ ਆ, ਜੋ ਵੀ ਕਰਨਾ ਨਾ, ਉਹ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਕਰਦੇ, ਕਹਿੰਦੇ ਇਧਰੋਂ ਸੂਰਜ ਚੜ੍ਹਦਾ ਹੈ, ਇਸ ਲਈ ਸਾਡਾ ਰੱਬ ਇੱਧਰ ਹੈ। ਤਾਂ ਮੁਸਲਮਾਨ ਲਹਿੰਦੀ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਦੇ ਆ, ਜਿੱਧਰ ਸੂਰਜ ਡੁੱਬਦਾ ਹੈ ਉਧਰ ਨੂੰ ਮੂੰਹ ਕਰਕੇ ਨਮਾਜ਼ ਪੜ੍ਹਦੇ ਆ। ਇਸ ਲਈ ਹਿੰਦੂਆਂ ਦਾ ਰੱਬ ਚੜ੍ਹਦੇ ਪਾਸੇ, ਮੁਸਲਮਾਨਾਂ ਦਾ ਉਹ ਲਹਿੰਦੇ। ਪਰ ਜਿਹੜੇ ਸਾਡੇ ਵਰਗੇ ਆਸ਼ਿਕ ਹੁੰਦੇ ਆ ਨਾ, ਪ੍ਰੇਮੀ ਹੁੰਦੇ ਆ, ਉਹ ਕੀ ਕਹਿੰਦੇ ਆ, ਦੱਸ ਦਈਏ? ਹਿੰਦੂਆਂ ਦਾ ਰੱਬ ਚੜ੍ਹਦੇ ਪਾਸੇ, ਮੁਸਲਮਾਨਾਂ ਦਾ ਲਹਿੰਦੇ, ਉਹ ਸਾਡਾ ਆਸ਼ਿਕਾਂ ਦਾ ਰੱਬ ਚਾਰ ਚੁਫੇਰੇ, ਨਾ ਚੜ੍ਹਦੇ ਨਾ ਲਹਿੰਦੇ।